ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਏ ਵਾਲਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਕੋਟਕਪੂਰਾ ਪੈਂਦੀ ਹੈ। ਨੇੜੇ ਇਹ ਪੰਜ ਗਰਾਈ ਕਲਾਂ ਦੇ ਰਹਿ ਜਾਂਦਾ। ਵੈਸੇ ਇਹਦੇ ਨੇੜੇ ਪਿੰਡ ਜਿਉਣ ਵਾਲਾ ਵੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਫਾਰਮ ਵੀ ਆਪਦਾ ਵੀਰ ਦਾ ਬਣਾਇਆ ਹੋਇਆ ਸਾਂਝ ਡੇਅਰੀ ਫਾਰਮ ਦੇ ਨਾਂ ਤੇ, ਤੇ ਨਾਲ ਇੱਥੇ ਵਪਾਰ ਦਾ ਕੰਮ ਵੀ ਇਸ ਬਾਈ ਦਾ ਚੱਲਦਾ ਹੈ। ਅੱਜ ਦੀ ਵੀਡੀਓ ਦੇ ਦੋ ਨਗ ਹੈ ਇਹਨਾਂ 'ਚ, ਇੱਕ ਇਹ ਗਾਂ ਜਿਹਦਾ ਥਣ ਹਵਾਨਾ ਦੋਸਤੋ ਬੜਾ ਚੰਗਾ ਦਿਸਦਾ, ਪਰ ਇਹਦਾ ਭਾਅ ਹਰੇਕ ਦੀ ਪਹੁੰਚ ਵਾਲਾ ਹੋਣਾ, ਇਦਾਂ ਦਾ ਇਹਦਾ ਰੇਟ ਜਿਹੜਾ ਉਹ ਰੱਖਿਆ ਜਾਣਾ। ਤੇ ਇਹਦੇ ਨਾਲ ਇੱਕ ਇਹ ਗਾਂ ਜਿਹੜੀ ਵਿਕਾਊ ਹੈ। ਸੋ ਦੋ ਨਗ, ਦੋਨਾਂ ਬਾਰੇ ਜਾਣਕਾਰੀ ਲਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਤੁਹਾਨੂੰ ਜਿਹੜਾ ਪਸ਼ੂ ਪਸੰਦ ਆ ਗਿਆ ਦੋਸਤੋ ਦੀ ਤਸੱਲੀ ਕਰ ਸਕਦੇ ਹੋ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਉਹ ਪਹਿਲੇ ਨੰਬਰ ਤੇ ਇਸੇ ਗਾਂ ਤੋਂ ਸ਼ੁਰੂਆਤ ਕਰ ਲੈਂਦੇ ਆ। ਹਰਪ੍ਰੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹਰਪ੍ਰੀਤ, ਅੱਜ ਦੋ ਗਾਵਾਂ ਦੇਖ ਆਪਾਂ ਵੇਚ ਰਹੇ ਹਾਂ ਹਨਾ?
ਹਾਂ ਬਾਈ।
ਜਿਹੜੀ ਬੈਕ ਸਾਈਡ ਤੇ ਤੇਰੇ ਸਿੰਗ ਵਾਲੀ ਗਾਂ ਖੜੀ ਹੈ, ਕਿੰਨਵਾਂ ਸੂਆ ਸੂਈ ਹੈ?
ਹਾਂਜੀ, ਇਹ ਦੂਜਾ ਸੂਆ ਹੈ ਬਾਈ, ਪਿਛਲੇ ਸਾਲ ਲਈ ਸੀਗੀ ਆਪਾਂ, ਤੇ ਪਹਿਲੇ ਸੂਏ ਦਾ ਸੀਗਾ ਬਾਈ ਲੀਟਰ ਦੁੱਧ ਸੀਗਾ ਜੀ।
ਠੀਕ ਹੈ। ਹੁਣ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹ ਕੱਲ ਹੀ ਸੂਈ ਹੈ।
ਬੱਚਾ ਕੀ ਦੇਗੀ ਬਾਈ?
ਬੱਚਾ ਵੱਛਾ ਹੈ, ਆਕਾਸ਼ਦੀਪ ਦਾ ਲੱਗਿਆ ਸੀ ਸੀਮਨ ਇਹਦੇ, ਵੱਛਾ ਦਿੱਤਾ ਹੈ।
ਠੀਕ ਹੈ। ਅੱਛਾ, ਕੱਲ ਹੀ ਸੂਈ ਹੈ, ਫਿਰ ਅੱਜ ਤਾਂ ਬੌਲੇ ਦੇ ਵਿੱਚ ਹੈ ਹਨਾ।
ਹਾਂ, ਬੋਲੇ ਚ ਹੀ ਹੈ।
ਕੀ ਰੇਟ ਰਹੂਗਾ ਇਹਦਾ ਬਾਈ?
ਇਹਦਾ ਬਾਹਠ ਹਜ਼ਾਰ ਹੈ।
ਖੋਲੀ ਇਹਨੂੰ। ਦੋਸਤੋ, ਬੱਚਾ ਇਹਨੇ ਇਸ ਵਾਰ ਵੱਛੇ ਨੂੰ ਜਨਮ ਦਿੱਤਾ ਹੈ। ਬਾਹਠ ਹਜ਼ਾਰ ਡਿਮਾਂਡ ਹੈ। ਸਿੰਗ ਇੱਕ ਤਾਂ ਜੜ ਚੋਂ ਹੀ ਟੁੱਟਿਆ ਹੋਇਆ ਤੇ ਦੂਜਾ ਸਿੰਗ ਹੈਗਾ, ਉਹ ਤੁਸੀਂ ਦੇਖ ਲਓ ਵੀਡੀਓ ਦੇ ਵਿੱਚ। ਪਰ ਜਿਹੜੀ ਇਹਦੀ ਮੈਨੂੰ ਖਾਸੀਅਤ ਲੱਗਦੀ ਹੈ ਦੋਸਤੋ, ਇਹਦਾ ਥਣ ਤੇ ਹਵਾਨਾ ਦੇਖਿਓ। ਥਣ ਦਾ ਸਾਈਜ਼ ਠੀਕ ਠੀਕ ਰਹੂਗਾ, ਹੱਥੀਂ ਚਵਾਈ ਵਾਸਤੇ ਤੁਸੀਂ ਪਾਸ ਕਰੋਗੇ ਇਹਨੂੰ ਪਸਮਾ ਦੇ ਵਿੱਚ। ਹਵਾਨਾ ਬਹੁਤ ਸੋਹਣਾ, ਬੜੀ ਚੰਗੀ ਕੁਆਲਿਟੀ, ਫਿਕਸ ਜਿਹਾ ਹਵਾਨਾ, ਸਾਈਜ਼ ਕਾਫੀ ਤਕੜਾ ਹਵਾਨੇ ਦਾ ਦੋਸਤੋ। ਤਾਜੀ ਬਿਲਕੁਲ ਸੂਈ ਵੀ ਹੈ। ਸੋ ਇਹ ਗਾਂ ਦੱਸੋ ਪਹਿਲੇ ਨੰਬਰ ਤੇ ਬਾਹਠ ਹਜ਼ਾਰ ਡਿਮਾਂਡ ਹੈ। ਕੁਆਲਿਟੀ ਦੇਖੋ ਹਵਾਨੇ ਦੀ। ਜਿਹੜੇ ਭਰਾ ਕੋਲ ਮਿਲਕਿੰਗ ਮਸ਼ੀਨ ਹੈਗੀ ਹੈ ਤਾਂ ਉਹ ਭਾਵੇਂ ਇਹਨੇ ਦੀ ਇਹਨੂੰ ਤੋਕੜ ਵੇਚ ਲਏ, ਉਦੋਂ ਬਾਅਦ ਚ ਕੋਈ ਦਿੱਕਤ ਨਹੀਂ ਤੁਹਾਨੂੰ ਆਉਣੀ।
ਤੇਈ ਚੌਵੀ ਲੀਟਰ ਦੁੱਧ ਬਾਈ ਆਰਾਮ ਨਾਲ ਦੇਊਗੀ।
ਠੀਕ ਹੈ, ਤੇਈ ਚੌਵੀ ਲੀਟਰ ਦੁੱਧ ਬਾਈ ਕਹਿੰਦਾ ਆਰਾਮ ਨਾਲ ਪਾ ਦੂਗੀ। ਹਵਾਨਾ ਫਿਕਸ ਬਹੁਤ ਸੋਹਣਾ, ਅੱਗੋਂ ਵੀ ਹਵਾਨਾ ਚੰਗਾ ਦੱਸੋ। ਇਧਰੋਂ ਤੁਸੀਂ ਹਵਾਨਾ ਇਹਦਾ ਦੇਖ ਲਓ। ਹਰਪ੍ਰੀਤ ਮਾੜਾ ਜਿਹਾ ਇਹਨੂੰ ਹਿਲਾਈ ਇਹਨੂੰ ਬਾਈ। ਸੋ ਦੇਖਿਓ ਹੁਣ ਜਦੋਂ ਸਾਈਡ ਨੂੰ ਹੁੰਦੀ ਹੈ ਹਵਾਨਾ। ਸੋ ਇਹ ਗਾਂ ਦੋਸਤੋ ਬਾਹਠ ਹਜ਼ਾਰ ਇਹਦੀ ਡਿਮਾਂਡ ਹੈ। ਆਕਾਸ਼ਦੀਪ ਬੁੱਲ ਦਾ ਸੀਮਨ ਲੱਗਾ ਸੀ ਤੇ ਇਹਨੇ ਵੱਛੇ ਨੂੰ ਜਨਮ ਦਿੱਤਾ। ਇਹ ਤੋਂ ਅੱਗੇ ਵੱਛੀ ਵਾਲੀ ਗਾਂ ਤੁਹਾਨੂੰ ਦਿਖਾਉਣੇ ਆ। ਹਰਪ੍ਰੀਤ, ਇਹ ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਵੀ ਦੂਜਾ ਸੂਆ ਹੀ ਸੂਈ ਬਈ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਹੋ ਗਏ ਨੌ ਦਸ ਕੁ ਦਿਨ ਹੋ ਗਏ।
ਕਿੰਨਾ ਕੁ ਦੁੱਧ ਹੋਊਗਾ ਹੁਣ?
ਦੁੱਧ ਹੈਗਾ ਹੁਣ ਅਠਾਰਾਂ ਉੱਨੀ ਕਿਲੋ ਹੈ।
ਠੀਕ ਹੈ, ਬੱਚਾ ਇਹਦੇ ਨਾਲ ਵੱਛੀ ਹੈ ਮੇਰੇ ਖਿਆਲ।
ਇਹਦੇ ਨਾਲ ਵੱਛੀ ਹੈ।
ਇਹਦਾ ਰੇਟ ਕੀ ਰਹੂਗਾ?
ਇਹਦਾ ਫੋਨ ਤੇ ਕਰ ਲਾਂਗੇ।
ਖੋਲੀ ਇਹਨੂੰ। ਸੋ ਦੋਸਤੋ ਅਠਾਰਾਂ ਉੱਨੀ ਕਿਲੋ ਦੁੱਧ ਹੈਗਾ, ਸੂਈ ਨੂੰ ਅੱਜ ਸੱਤ ਅੱਠ ਦਿਨ ਹੋ ਗਏ, ਇਹਦੇ ਨਾਲ ਵੱਛੀ ਹੈ। ਇਹਦੇ ਵੱਛੀ ਦੇ ਸੀਮਨ ਦਾ ਪਤਾ ਕੁਛ ਜਾਂ ਨਹੀਂ?
ਨਹੀਂ, ਇਹਦਾ ਨਹੀਂ ਪਤਾ ਬਈ।
ਠੀਕ ਹੈ, ਸੋ ਇਹਦੇ ਸੀਮਨ ਦਾ ਨਹੀਂ ਪਤਾ ਦੱਸੋ ਕਿਹੜੇ ਸੀਮਨ ਦੀ ਵੱਛੀ ਹੈ। ਅਠਾਰਾਂ ਉੱਨੀ ਕਿਲੋ ਦੁੱਧ ਹੈਗਾ, ਦੂਜਾ ਸੂਆ ਹੈ।
ਸੋ ਢਾਂਚਾ ਤੋਰ ਇਹਦੀ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੋ। ਹਰਪ੍ਰੀਤ, ਇਹਦੇ ਭਲੂਣ ਆ ਜਾਂ ਥੋੜਾ ਬਹੁਤ ਦੁੱਧ ਦਾ ਫਰਕ ਹੈ ਉੱਨੀ ਇੱਕੀ ਬਹਿਣੀ ਵਾਲੇ ਪਾਸੇ ਪਿਛਲੇ ਥਾਂ?
ਨਹੀਂ, ਇਹ ਭਲਾਨੀਆਂ ਹੀ ਆ ਬਾਈ, ਇਹ ਜਿਹਦੇ ਨਾਲ ਚੱਕੀਆਂ ਨਹੀਂ ਨੇ, ਪਤਾ ਹੀ ਬਾਲਾ ਕਰ।
ਠੀਕ, ਓਕੇ। ਸੋ ਦੋਸਤੋ, ਢਾਂਚਾ ਤੁਸੀਂ ਗਾਂ ਦਾ ਫੇਰ ਦੇਖ ਲਓ, ਬਾਕੀ ਵੀਡੀਓ ਦੇ ਵਿੱਚ ਤੁਸੀਂ ਕਲੀਅਰ ਦੇਖ ਲਿਆ ਸੀ। ਬਾਈ ਕੋਲ ਕੰਸਟਰਕਸ਼ਨ ਦਾ ਕੰਮ ਚੱਲਦਾ ਹੈ, ਮਤਲਬ ਇੱਧਰ ਵੀਰ ਕੋਲ ਮਿਸਤਰੀ ਲੱਗੇ ਹੋਏ ਆ, ਉਹਦੇ ਕਰਕੇ ਵੀ ਪਸ਼ੂ ਕਈ ਵਾਰ ਖਲਾਰੇ ਤੋਂ ਡਰਦਾ ਹੈ। ਸੋ ਅਸੀਂ ਬਹੁਤੀਆਂ ਨਹੀਂ ਤੋਰ ਕੇ ਦਿਖਾ ਸਕੇ। ਇੱਕ ਵਾਰ ਇਹ ਜਿਹੜਾ ਕੰਮ ਨਿਬੜ ਜੂਗਾ, ਫਿਰ ਜਦੋਂ ਵੀਡੀਓ ਬਣਾਇਆ ਕਰਾਂਗੇ ਤੁਹਾਨੂੰ ਚੰਗੀ ਤਰ੍ਹਾਂ ਤੋਰ ਕੇ ਦਿਖਾਉਣ ਦੀ ਕੋਸ਼ਿਸ਼ ਰਿਹਾ ਕਰੂਗੀ। ਸੋ ਦੋ ਨਗ ਸੀਗੇ ਅੱਜ ਦੀ ਵੀਡੀਓ 'ਚ, ਤੁਸੀਂ ਜਿਹੜਾ ਮਰਜ਼ੀ ਪਸ਼ੂ ਆਪ ਦੇਖਿਓ, ਆ ਕੇ ਤਸੱਲੀ ਕਰਿਓ ਤੇ ਫਿਰ ਖਰੀਦ ਲਿਓ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।